ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਪੰਜਾਬੀ ਰਿਸ਼ਤੇ ਫੋਨ ਨੰਬਰਾਂ ਸਮੇਤ ਨੋਟ ਕਰੋ ਜੀ। ਪਹਿਲਾ ਰਿਸ਼ਤਾ ਹੈ ਜੱਟ ਸਿੱਖ ਅੰਮ੍ਰਿਤਧਾਰੀ ਲੜਕਾ, ਕੈਲਗਰੀ ਕੈਨੇਡਾ, ਜੀਰਾ ਏਰੀਆ, ਜਨਮ 2003, ਕੱਦ 6 ਫੁੱਟ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 62840 76164। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ, ਬਾਕੀ ਜਾਣਕਾਰੀ ਤੁਸੀਂ ਆਪ ਲੈਣੀ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਢਿੱਲੋਂ ਗੋਤ, ਫਰੀਦਕੋਟ ਏਰੀਆ, ਪੁਰਤਗਾਲ ਵਿਜ਼ਟਰ ਵੀਜ਼ੇ ਤੇ ਕੈਨੇਡਾ, ਜਨਮ 1997, ਕੱਦ 5 ਫੁੱਟ 11 inch, mechanical engineering diploma holder, property 2 ਕਿੱਲੇ ਅਤੇ ਪਲਾਟ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 94634 33979। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁਨਿਆਰ ਸਿੱਖ ਲੜਕਾ, ਸ਼੍ਰੀ ਅੰਮ੍ਰਿਤਸਰ ਸਾਹਿਬ, ਜਨਮ 1997, ਕੱਦ 5 ਫੁੱਟ 8 ਇੰਚ, ਆਟੋ ਮਕੈਨਿਕ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 97809 73124। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਮਿਲਦੀ ਰਹੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਕਰਮਪਾਲ ਸਿੰਘ ਰਾਮਗੜੀਆ ਸਿੱਖ ਲੜਕਾ, ਮਠਾੜੂ ਗੋਤ, ਬਟਾਲਾ ਏਰੀਆ, ਜਨਮ 1990, ਕੱਦ 5 ਫੁੱਟ 8 inch, study BTech mechanical engineering, ਆਪਣਾ ਬਿਜ਼ਨਸ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 9501609377। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜਸ਼ਨਪ੍ਰੀਤ ਸਿੰਘ ਸੁਨਿਆਰ ਸਿੱਖ ਲੜਕਾ, ਧੁੰਨਾ ਗੋਤ, ਮੋਗਾ, ਪੀਆਰ ਕੈਨੇਡਾ, ਜਨਮ 1995, ਕੱਦ 5 ਫੁੱਟ 11 inch, study post graduation in quality engineering management Canada, BTech mechanical engineering, occupation ITAD technician in Quantum Life Cycle Partners Company। ਸੰਪਰਕ ਨੰਬਰ ਹੈ ਜੀ ਇਹਨਾਂ ਦਾ 88472 61530। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਤਵੀਰ ਕਸ਼ਯਪ ਰਾਜਪੂਤ ਮਹਿਰਾ ਵੈਸ਼ਨੋ ਲੜਕਾ, ਬਰਨਾਲਾ ਏਰੀਆ, ਜਨਮ 1993, ਕੱਦ 5 ਫੁੱਟ 4 inch, data entry operator, civil hospital Barnala, ਮਾਤਾ ਪਿਤਾ ਦਾ ਇਕੱਲਾ ਬੇਟਾ। ਸੰਪਰਕ ਨੰਬਰ ਹੈ ਜੀ ਇਹਦਾ 98882 57399। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਗਗਨਪ੍ਰੀਤ ਸਿੰਘ ਵੰਗਾ ਰਾਮਦਾਸੀਆ, ਸੋਹਣਾ ਸੁਨੱਖਾ ਲੜਕਾ, ਚੰਡੀਗੜ੍ਹ, ਕੈਨੇਡਾ, PR apply, ਜਨਮ 1998, ਕੱਦ 6 ਫੁੱਟ, ਫੂਡ ਕੰਪਨੀ ਵਿੱਚ ਮੈਨੇਜਰ। ਇਹ ਲੜਕਾ ਹੁਣ ਇੰਡੀਆ ਆਇਆ ਹੋਇਆ ਹੈ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 97121 36060। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਰਮਨਪ੍ਰੀਤ ਸਿੰਘ ਰਾਮਗੜੀਆ ਸਿੱਖ ਲੜਕਾ, ਕਰਨਾਲ, ਹਰਿਆਣਾ, PR Canada, ਉਮਰ 27 ਸਾਲ, ਕੱਦ 5 ਫੁੱਟ 3 ਇੰਚ, 2 ਸਾਲਾ ਡਿਪਲੋਮਾ ਟੂਰਿਜ਼ਮ ਕੈਨੇਡਾ ਤੋਂ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 9729914014। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਪ੍ਰੀਤ ਸਿੰਘ ਖੱਤਰੀ ਸਿੱਖ ਲੜਕਾ, ਮੋਹਾਲੀ, PR Canada, ਜਨਮ 1998, ਕੱਦ 6 ਫੁੱਟ, study mechatronic engineering degree holder from Canada, working as manufacturing engineering। ਸੰਪਰਕ ਨੰਬਰ ਹੈ ਜੀ ਇਹਨਾਂ ਦਾ 98782 93363, 98766 94403। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅੰਜਮ ਰਾਮਪਾਲ ਲੜਕਾ, ਸ਼੍ਰੀ ਅੰਮ੍ਰਿਤਸਰ ਸਾਹਿਬ, ਜਨਮ 1995, ਵੈਟਰਨਰੀ ਦਾ ਡਿਪਲੋਮਾ ਕੀਤਾ ਹੋਇਆ, ਆਪਣੀ ਪੈਟ ਸ਼ਾਪ ਅੰਮ੍ਰਿਤਸਰ ਸਾਹਿਬ ਵਿਖੇ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 78888 32210। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਰਸ਼ ਵਰਮਾ ਹਿੰਦੂ boy, British citizen, date of birth ਹੈ ਜੀ 1988, ਹਾਈਟ ਹੈਗੀ 5'10, study NVQ level 7, senior site inspector, diploma electrical engineering, gas engineering degree holder, all study completed in England, occupation business owner of limited company, England ਵਿੱਚ ਆਪਣਾ ਘਰ ਅਤੇ ਸ਼ਾਨੋ ਸ਼ੌਕਤ ਵਾਲਾ ਰਹਿਣ ਸਹਿਣ। ਸੰਪਰਕ ਨੰਬਰ ਹੈ ਜੀ ਇਹਨਾਂ ਦਾ +44 7902 311313। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਢਿੱਲੋਂ ਗੋਤ, ਵੈਸ਼ਨੋ, PR Canada, Ludhiana area, ਜਨਮ 1997, ਕੱਦ 6 ਫੁੱਟ, ਵਧੀਆ ਪੜ੍ਹਿਆ ਲਿਖਿਆ, ਟਰੱਕ ਡਰਾਈਵਰ, ਪ੍ਰਾਪਰਟੀ 6 ਕਿੱਲੇ। ਸੰਪਰਕ ਨੰਬਰ ਹੈ ਜੀ ਇਹਨਾਂ ਦਾ +1 403 383 2307। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਸਾਡਾ ਜਿਹੜਾ ਫੋਨ ਨੰਬਰ ਹੈ, ਉਹ ਸ਼ਾਰਟ ਵੀਡੀਓ ਦੇ ਵਿੱਚ ਅਸੀਂ ਰੱਖਿਆ ਹੋਇਆ ਜੀ, ਉਹ ਤੋਂ ਤੁਸੀਂ ਚੈੱਕ ਕਰਕੇ ਸਾਨੂੰ ਆਪਣੀ ਐਡ ਭੇਜ ਸਕਦੇ ਹੋ। ਅਸੀਂ ਤੁਹਾਡੀ ਐਡ ਫ੍ਰੀ ਆਫ ਕੋਸਟ ਲਗਾਉਂਦੇ ਹਾਂ ਜੀ, ਕਿਸੇ ਤੋਂ ਵੀ ਕੋਈ ਪੈਸਾ ਚਾਰਜ ਨਹੀਂ ਕੀਤਾ ਜਾਂਦਾ ਜੀ।
ਤੁਸੀਂ ਸਾਨੂੰ ਆਪਣੀ ਐਡ ਭੇਜੋ ਤੇ ਅਸੀਂ ਤੁਹਾਡੀ ਐਡ ਲਗਾ ਦੇਵਾਂਗੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਦੀਪਕ ਪ੍ਰਤਾਪ ਸਿੰਘ, ਜੱਟ ਸਿੱਖ ਲੜਕਾ, ਸ਼ੇਰਗਿੱਲ ਗੋਤ, ਸ਼੍ਰੀ ਅੰਮ੍ਰਿਤਸਰ ਸਾਹਿਬ, ਕੈਨੇਡਾ, ਜਨਮ 2000, ਸਟੱਡੀ ਪਲੱਸ 2, ਮੈਡੀਕਲ ਸਟਰੀਮ ਡਲਹੌਜੀ ਤੋਂ, ਲੀਮੀਆ, ਪ੍ਰਾਪਰਟੀ 35 ਏਕੜ ਯੂਪੀ ਅਤੇ ਬਿਗ ਹਾਊਸ ਹੈ ਅੰਮ੍ਰਿਤਸਰ ਦੇ ਵਿੱਚ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 8847620855। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਡਾਕਟਰ ਉਪਰਿੰਦਰ ਕੌਰ, ਜੱਟ ਸਿੱਖ ਲੜਕੀ, ਬਠਿੰਡਾ ਏਰੀਆ, ਜਨਮ 1995, ਕੱਦ 5 ਫੁੱਟ 4 inch, study MBBS and currently doing MD in microbiology। ਸੰਪਰਕ ਨੰਬਰ ਹੈ ਜੀ ਇਹਨਾਂ ਦਾ 94175 58586। ਇਸ ਫੋਨ ਨੰਬਰ ਤੇ ਤੁਸੀਂ ਇਹਨਾਂ ਨੂੰ ਰਿਸ਼ਤੇ ਬਾਰੇ ਸੰਪਰਕ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਪੀਆਰ ਕੈਨੇਡਾ, ਕੈਲਗਰੀ, ਬਠਿੰਡਾ ਏਰੀਆ, ਉਮਰ 27 ਸਾਲ, ਕੱਦ 5 ਫੁੱਟ 8 ਇੰਚ, ਵੈਲ ਕੁਆਲੀਫਾਈਡ ਲੜਕੀ ਹੈ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 62896576, 86990 74032। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਕੈਨੇਡਾ ਪੀਆਰ, ਕੈਲਗਰੀ, ਬਠਿੰਡਾ ਏਰੀਆ, ਉਮਰ 29 ਸਾਲ, ਕੱਦ 5 ਫੁੱਟ 11 ਇੰਚ, ਵੈਲ ਕੁਆਲੀਫਾਈਡ ਲੜਕਾ, ਪ੍ਰਾਪਰਟੀ 18 ਕਿੱਲੇ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 62896576, 86990 74032। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ, ਬਾਕੀ ਜਾਣਕਾਰੀ ਤੁਸੀਂ ਆਪ ਲੈਣੀ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਰਵਿਦਾਸੀਆ ਸਿੱਖ ਲੜਕੀ, ਫਤਿਹਗੜ੍ਹ ਸਾਹਿਬ, ਜਨਮ 1993, ਕੱਦ 5 ਫੁੱਟ 3 ਇੰਚ, ਸਟੱਡੀ ਗ੍ਰੈਜੂਏਟ, ਤਲਾਕਸ਼ੁਦਾ, ਬਿਨਾਂ ਬੱਚੇ ਤੋਂ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 96464 25643। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਮਿਲਦੀ ਰਹੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਕੰਬੋਜ ਸਿੱਖ ਲੜਕੀ, ਰਾਜਪੁਰਾ ਏਰੀਆ, ਜਨਮ 1997, ਕੱਦ 5 ਫੁੱਟ 7 inch, study MSc computer science engineering। ਸੰਪਰਕ ਨੰਬਰ ਹੈ ਜੀ 78370 61495। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਸਾਰਿਆਂ ਨੂੰ ਬੇਨਤੀ ਹੈ ਜੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਮਿਲਦੀ ਰਹੇ। ਸਾਡੇ ਚੈਨਲ ਦੇ ਉੱਪਰ ਜਿਹੜੀ ਐਡ ਹੈ, ਉਹ ਬਿਲਕੁਲ ਫ੍ਰੀ ਆਫ ਕਾਸਟ ਪਾਈ ਜਾਂਦੀ ਹੈ ਜੀ। ਕਿਸੇ ਤੋਂ ਵੀ ਕੋਈ ਪੈਸਾ ਚਾਰਜ ਨਹੀਂ ਕੀਤਾ ਜਾਂਦਾ ਜੀ। ਤੁਸੀਂ ਸਾਨੂੰ ਆਪਣੀ ਐਡ ਸਾਡੇ ਫੋਨ ਨੰਬਰ ਤੇ ਭੇਜ ਕੇ ਆਪਣੀ ਐਡ ਲਗਵਾ ਸਕਦੇ ਹੋ ਜੀ। ਖੱਤਰੀ ਲੜਕਾ, ਚੱਡਾ ਗੋਤ, ਜਨਮ 1997, ਕੰਮ ਵੇਰਕਾ ਡਿਸਟ੍ਰੀਬਿਊਟਰ ਅਤੇ ਆਪਣਾ ਵੈਰਾਈਟੀ ਸਟੋਰ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 80540 66097। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਗੌਤਮ ਕੇਸਰ ਖੱਤਰੀ ਲੜਕਾ, ਜਲੰਧਰ ਏਰੀਆ, ਜਨਮ 1999, ਸਟੱਡੀ ਕੰਪਿਊਟਰ ਡਿਪਲੋਮਾ, ਆਪਣਾ ਬਿਜ਼ਨਸ, ਤਲਾਕਸ਼ੁਦਾ, 2 ਸਾਲ ਦੀ ਇੱਕ ਛੋਟੀ ਬੱਚੀ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 98147 48865। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਇੱਕ ਵਾਰ ਫੇਰ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ ਜੀ, ਤਾਂ ਕਿ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਸਾਡੇ ਚੈਨਲ ਦੇ ਉੱਪਰ ਜਿਹੜੀ ਐਡ ਉਹ ਬਿਲਕੁਲ ਫ੍ਰੀ ਆਫ ਕਾਸਟ ਪਾਈ ਜਾਂਦੀ ਹੈ। ਕਿਸੇ ਤੋਂ ਕੋਈ ਵੀ ਪੈਸਾ ਚਾਰਜ ਨਹੀਂ ਕੀਤਾ ਜਾਂਦਾ ਜੀ। ਤੁਸੀਂ ਸਾਡੇ ਫੋਨ ਨੰਬਰ ਤੇ ਆਪਣੀ ਐਡ ਭੇਜ ਕੇ ਲਗਵਾ ਸਕਦੇ ਹੋ ਜੀ। ਵੀਡੀਓ ਦੇ ਅਖੀਰ ਤੱਕ ਜੁੜੇ ਰਹਿਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।